you you made us all very proud it's we are بڑا مان ہے ਤੁਹਾਡੀ ਜਦੋਂ ਮੈਂ ਖਬਰ ਪੜ੍ਹੀ ਸੁਣੀ दैट ਐਂਡ ਤੁਹਾਡੀ ਜੋ ਡੈਡੀਕੇਸ਼ਨ ਹੈ ਮਾਈ ਮਾਈ ਸਲੂਟ ਟੂ दैट এডੂਕੇਸ਼ਨ ਅਮੇজিং so you are ਤੁਸੀਂ ਯੂ ਆਰ ਬੌਰਨ ਇਨ ਲੁਧਿਆਣਾ ਹਾਂ ਜੀ ਤੇ ਕਸਤਰੇ ਵਾਲੇ ਤੇ ਲੇਕ ਮੇਰੇ ਨਾਲ ਕਿ ਲੁਧਿਆਣਾ ਦੇ ਸਾਬੀ ਅੱਛਾ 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 ਮੈਂ ਤੇ ਕੀ ਆਪਣਾ ਬਾਲੇ ਕੀ ਕਰਦੇ ਬਜ਼ੁਰਗ ਕੀ ਕਰਦੇ ਤੁਹਾਡੀ ਫੈਮਿਲੀ ਨਹੀਂ ਬਾਬਾ ਫੋਟੋਗ੍ਰਾਫੀ ਕਰਦੇ ਜੀ ਅੱਛਾ ਬੜੀ ਹਿੰਮਤ ਹੈ ਯਾਰ ਕਿ ਤੂੰ ਕਿਤੇ ਤਾਮਿਲਨਾਡੂ ਫਿਰ ਕਿਹਨੇ ਗਾਈਡ ਕੀਤਾ ਉੱਤੇ ਤਾਮਿਲਨਾਡੂ ਜਾਣ ਲਈ ਸਾਨੂੰ ਇੱਕ ਕੋਰਸ ਸੀਗਾ ਜੀ ਕਿਉਂਕਿ ਮੈਨੂੰ ਜਦੋਂ ਆਪਾਂ ਸੀ ਪੰਜਾਬ ਵਾਲੇ ਖੇਡੇ ਤਾਂ ਸਾਨੂੰ ਕੁਝ ਮਿਲਿਆ ਨਹੀਂ ਮੇਰੇ ਕੋਲ ਸੁਜੈਸਟ ਕੀਤਾ ਵੀ ਮੈਂ ਉੱਧਰ ਚ ਨਹੀਂ ਚਲਾ ਗਿਆ ਤੇ ਉੱਧਰ ਮੈਨੂੰ ਕ੍ਰਿਕਟ ਖੇਡਿਆ ਮੈਂ 6-7 ਸਾਲ ਤੋਂ ਹੈਗਾ ਉੱਥੇ ਹਾਂ ਹਾਂ ਖੇਡਦਾ ਇੰਨੇ ਅੱਜ ਮੈਨੂੰ ਮਕਾਮ ਮਿਲਿਆ ਨਹੀਂ ਨਹੀਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਯੂ ਰੀਅਲੀ ਮੇਡ ਮੀ ਪ੍ਰਾਊਡ ਐਂਡ ਮੈਨੂੰ ਮੈਂ ਆਪਦੇ ਬੱਚੇ ਨਾਲ ਇਹ ਗੱਲ ਸ਼ੇਅਰ ਕਰੂੰਗਾ ਕਿ ਹਿੰਮਤ ਨੈਵਰ ਲੂਜ਼ ਹੋਪ ਔਰ ਡੈਡੀਕੇਟਡ ਰੋ ਇਮਾਨਦਾਰੀ ਨਾਲ ਆਪਦੀ ਮਿਹਨਤ ਕਰੋ ਤੇ ਗੁਰੂ ਸਾਹਿਬ ਫਲ ਜਰੂਰ ਦਿੰਦੇ ਆ ਔਰ ਥੋਡੇ ਚ ਬੜੀ ਹਿੰਮਤ ਹੈ ਜੀ ਜਾ ਕੇ ਚੇਨਈ ਜਿੱਥੇ ਲੈਂਗੁਏਜ ਬੈਰੀਅਰ ਸੀ ਸਭ ਕੁਝ ਸੀ ਬਟ ਸਭ ਤੁਸੀਂ ਹਿੰਦ ਟਾਮਿਲਨ ਬੋਲ ਲੈਂਦੇ ਹੋ ਨਹੀਂ ਜੀ ਨਹੀਂ ਥੋੜੀ ਬੋਧਨ ਸਭ ਆ ਗਿਆ ਤੇ ਹੁਣ ਉਹਨਾਂ ਦਾ ਡਰੈਸਿੰਗ ਰੂਮ ਸ਼ੇਅਰ ਕਰਦੇ ਆ ਖੇਡ ਦੇ ਟਿਕ ਮੈਂ ਮੈਂ ਵੀ ਉੱਥੇ ਜਾ ਆਈ ਯੂਸ ਟੂ ਰੈਲੀ ਸਾਡਾ ਅਵਿਕਾਰ ਅਲਿੰਗ ਕਰਦਾ ਸੀ ਮੈਂ ਸਾਡੇ ਜਿਹੜੇ ਟਿਊਨਰ ਸੀ ਉਹ ਤਾਮਿਲਨਾਡੂ ਤੋਂ ਸੀ ਕੋਮਪੇਟੋਰ ਤੋਂ ਸੋ ਮੈਨੂੰ ਵੀ ਥੋੜੀ ਬਹੁਤੀ ਟਮਿਲਿਆਨ ਆਉਂਦੀ ਸੀ ਇੱਕ ਤਾਂ ਲਵਜੇ ਵਰਤੇ ਸੀ ਇਲਾ ਇਲਾ ਇਹੋ ਜਿਹਾ ਕੁਝ ਕਹਿੰਦੇ ਸੀ ਹਾਂਜੀ ਹਾਂ ਸੋ ਨੀ लवली ਬਹੁਤ ਖੁਸ਼ੀ ਹੋਈ ਤੁਸੀਂ ਬਿਜ਼ੀ ਹੋ ਵਿਦ ਸਪੀਕ ਲੇਟਰ ਬਟ ਗੁਰੂ ਸਾਹਿਬ ਮੇਅਰ ਬਰਕਸਿਸ ਕਰਨ ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਐਂਡ ਮੇ ਯੂ ਰਾਈਜ਼ ਟੂ ਦੀ ਓਕੇਜਨ ਆਈਪਲ ਚ ਬਕਮ ਸ਼ਾਈਨਿੰਗ ਸਟਾਰ ਐਂਡ ਮੇਕ 올 ਪੰਜਾਬੀਜ਼ ਵੈਰੀ ਪ੍ਰਾਊਡ ਔਰ ਕਦੇ ਵੀ ਆਪ ਦੀ ਇਹ ਲੋਕਣਾ ਬਦਲਿਓ ਇਹ ਜਿਹੜੀ ਇਹ ਪਛਾਣ ਹੈ ਜਿਹੜੀ ਸਿੱਖੀ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਮਤਲਬ ਦਿਸ ਇਜ਼ ਗੋਇੰ ਟੂ ਇਸ ਇਸ ਦੇ ਵੀ ਇਸ ਨੂੰ ਵੀ ਮਾਣ ਮਿਲੇ ਔਰ ਇਹ ਤੁਹਾਡੀ ਪਛਾਣ ਹੈ ਐਂਡ ਆਮ ਸੋ ਹੈਪੀ ਟੂ ਸੀ ਯੂ ਸਾਬਤ ਸੂਰਤ ਦੇਖ ਕੇ ਖੁਸ਼ੀ ਹੋ ਜਾਂਦੀ ਹੈ ਮਨ ਨੂੰ ਥੈਂਕ ਯੂ ਬਹੁਤ ਬਹੁਤ ਵਧਾਈ ਕੰਗ੍ਰੈਚੁਲੇਸ਼ਨਸ ਗੋਡ ਬlesਸ ਯੂ ਮੈਂ ਐਂਡ ਯੂ ਆਰ ਆ ਫਾਸਟ ਬੋਲਰ ਹੈਵ ਬੀਨ ਟੋਲਡ ਹਾਂ ਜੀ ਸਰ ਬੱਦ ਚੱਕ ਦਿਓ ਫਟੇ لولیچ گرو سب جی کا ਸੋ ਯੂ ਆ ਟੂ ਸੀ ਯੂ ਆ ਬੋਰਨ ਇਨ ਲੁਧਿਆਣਾ ਮੈਂ ਨਹੀਂ ਤੇ ਅੰਬਾਲਾ ਦੇ ਤੇ ਲੇਕਿਨ ਮੇਰੇ ਆਣ ਕੇ ਲੁਧਿਆਣਾ ਦੇ ਸਾਬੇ ਅੱਛਾ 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 ਨਹੀਂ ਤੇ ਕੀ ਆਪਣਾ ਅੰਬਾਲਾ ਕੀ ਕਰਦੇ ਬਜ਼ੁਰਗ ਕੀ ਕਰਦੇ ਤੁਹਾਡੀ ਫੈਮਿਲੀ ਨਹੀਂ ਪਾਪਾ ਫੋਟੋਗ੍ਰਾਫੀ ਕਰਦੇ ਜੀ ਅੱਛਾ ਬੜੀ ਹਿੰਮਤ ਹੈ ਯਾਰ ਕਿ ਤੂੰ ਕਿਤੇ ਤਮਿਲਨਾਡੂ ਫਿਰ ਕਿਹਨੇ ਗਾਈਡ ਕੀਤਾ ਉੱਤੇ ਤਮਿਲਨਾਡੂ ਜਾਣ ਲਈ ਸਾਨੂੰ ਸੀਗਾ ਜੀ ਕਿਉਂਕਿ ਮੈਨੂੰ ਜਦ ਵਾਪਸ ਆਸੀ ਪੰਜਾਬ ਵਾਲੇ ਖੇਡੇ ਤਾਂ ਸਾਨੂੰ ਕੁਝ ਮਿਲਿਆ ਨਹੀਂ ਤੇ ਮੇਰੀ ਕੋਲ ਜੀ ਮੈਨੂੰ ਸੁਜੈਸਟ ਕੀਤਾ ਪਰ ਮੈਂ ਉਧਰ ਚ ਨਹੀਂ ਚਲਾ ਗਿਆ ਤੇ ਉਧਰ ਮੈਨੂੰ ক্রিকেট ਖੇਡਿਆ ਮੈਂ 6-7 ਸਾਲ ਤੋਂ ਹੈਗਾ ਉੱਥੇ ਖੇਡਦਾ ਇੱਕ ਦੇ ਅੱਜ ਮੈਨੂੰ ਮਕਾਮ ਮਿਲਿਆ ਨਹੀਂ ਨਹੀਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਯੂ ਰੀਅਲੀ ਮੇਡ ਮੀ ਪ੍ਰਾਊਡ ਐਂਡ ਮੈਨੂੰ ਮੈਂ ਆਪਦੇ ਬੱਚੇ ਨਾਲ ਇਹ ਗੱਲ ਸ਼ੇਅਰ ਕਰੂੰਗਾ ਕਿ ਹਿੰਮਤ ਨੈਵਰ ਲੂਜ਼ ਹੋਪ ਔਰ ਡੈਡੀਕੇਟਡ ਰੋ ਇਮਾਨਦਾਰੀ ਨਾਲ ਆਪਦੀ ਮਿਹਨਤ ਕਰੋ ਤੇ ਗੁਰੂ ਸਾਹਿਬ ਫਲ ਜਰੂਰ ਦਿੰਦੇ ਆ ਔਰ ਥੋਡੇ ਚ ਬੜੀ ਹਿੰਮਤ ਹੈ ਜੀ ਜਾ ਕੇ ਚੇਨਈ ਜਿੱਥੇ ਲੈਂਗੁਏਜ ਬੈਰੀਅਰ ਸੀ ਸਭ ਕੁਝ ਸੀ ਬਟ ਸੋ ਤੁਸੀਂ ਹੁਣ ਟਾਮਿਲਨ ਬੋਲ ਲੈਂਦੇ ਹੋ ਨਹੀਂ ਜੀ ਨਹੀਂ ਥੋੜੀ ਬੋਧਨ ਸਭ ਆ ਗਿਆ ਤੇ ਹੁਣ ਉਹਨਾਂ ਨਾਲ ਡਰੈਸਿੰਗ ਰੂਮ ਸ਼ੇਅਰ ਕਰਦੇ ਆ ਖੇਡਦੇ ਆ ਮੈਂ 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 ਵੀ ਉੱਥੇ ਜਾਂ ਆਈ ਯੂਸ ਟੂ ਰੈਡੀ ਸਾਡਾ ਅਵਿਕਾਰ ਨਹੀਂ ਕਰਦਾ ਸੀ ਮੈਂ ਸਾਡੇ ਜਿਹੜੇ ਟਿਊਨਰ ਸੀ ਉਹ ਤਮਿਲਨਾਡੂ ਤੋਂ ਸੀ ਕੋਮਪੇਡੋਰ ਤੋਂ ਸੋ ਮੈਨੂੰ ਵੀ ਥੋੜੀ ਬਹੁਤੀ ਟਮਿਲਿਆਨ ਆਉਂਦੀ ਸੀ ਇੱਕ ਤਾਂ ਲਫਜੇ ਵਰਤੇ ਸੀ ਇਲਾ ਇਲਾ ਇਹੋ ਜਿਹਾ ਕੁਝ ਕਹਿੰਦੇ ਸੀ ਹਾਂਜੀ ਹਾਂਜੀ ਸੋ ਨਹੀਂ लवली ਬਹੁਤ ਖੁਸ਼ੀ ਹੋਈ ਤੁਸੀਂ ਬਿਜ਼ੀ ਹੋ ਵੀ ਸਪੀਕ ਲੇਟਰ ਬੇਟਾ ਗੁਰੂ ਸਾਹਿਬ ਮੇਰ ਬਖਸ਼ਿਸ਼ ਕਰਨ ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਐਂਡ ਮੇ ਯੂ ਰਾਈਸ ਟੂ ਦੀ ਓਕੇਜਨ ਆਈਪੀਐਲ ਚ ਬਿਕਮ ਸ਼ਾਈਨਿੰਗ ਸਟਾਰ ਐਂਡ ਮੇਕ ਆਲ ਪੰਜਾਬੀਜ਼ ਵੈਰੀ ਪ੍ਰਾਊਡ ਔਰ ਕਦੇ ਵੀ ਆਪਦੀ ਇਹ ਲੋਕ ਨਾ ਬਦਲਿਓ ਇਹ ਜਿਹੜੀ ਇਹ ਪਛਾਣ ਹੈ ਜਿਹੜੀ ਸਿੱਖੀ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਮਤਲਬ ਥਿਸ ਇਜ਼ ਗੋਇੰ ਟੂ ਇਸ ਇਸ ਦੇ ਵੀ ਇਸ ਨੂੰ ਵੀ ਮਾਣ ਮਿਲੇ

ਸਤਿ ਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਥੈਂਕ ਯੂ ਗੋਡ ਬlesਸ ਯੂ